ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ 'ਚ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਿਹੜਾ ਕੜੀ ਪੱਤਾ ਹੁੰਦਾ ਉਹਦੇ ਕੀ ਹੈਲਥ ਬੈਨੀਫਿਟਸ ਹੁੰਦੇ ਆ। ਤੁਸੀਂ ਬਹੁਤ ਵਾਰ ਸੁਣਿਆ ਹੋਣਾ, ਹਰੇਕ ਕੋਈ ਅੱਜ ਕੱਲ੍ਹ ਆਪਣੀ ਦਾਲ ਸਬਜ਼ੀ ਦੇ ਵਿੱਚ ਯੂਜ਼ ਕਰਦੇ ਆ, ਕਿਚਨ ਦੇ ਵਿੱਚ ਹੁੰਦਾ ਕੜੀ ਪੱਤਾ, ਤੇ ਉਹਦੇ ਜਿਹੜੇ ਬੂਟੇ ਆ ਅਸੀਂ ਘਰ ਦੇ ਵਿੱਚ ਗਮਲੇ ਦੇ ਵਿੱਚ ਈਜ਼ੀਲੀ ਲਗਾ ਸਕਦੇ ਆ। ਤੇ ਸਦਾਬਹਾਰ ਇੱਕ ਬੂਟਾ ਹੁੰਦਾ, ਪਹਿਲਾਂ ਉਹ ਦੱਖਣ ਸਾਈਡ ਉਹ ਯੂਜ਼ ਕਰਦੇ ਹੁੰਦੇ ਸੀਗੇ, ਤੇ ਉਹਦੇ ਆਯੁਰਵੇਦਾ ਦੇ ਵਿੱਚ ਬਹੁਤ ਸਾਰੇ ਬੈਨੀਫਿਟਸ ਹੁੰਦੇ ਆ। ਉਹਨੂੰ ਨਿਊਟਰਾਸਿਊਟੀਕਲ ਐਜ਼ ਏ ਮਤਲਬ ਕਿ ਕੋਈ ਨਿਊਟ੍ਰੀਸ਼ਨ ਹੈਗੀ ਜਾਂ ਪੌਦਾ ਹੈਗਾ, ਉਹਨੂੰ ਐਜ ਏ ਮੈਡੀਸਨ ਯੂਜ਼ ਕਰ ਸਕਦੇ ਆ, ਉਹਦੇ ਬਹੁਤ ਸਾਰੇ ਬੈਨੀਫਿਟਸ ਹੁੰਦੇ ਆ। ਤੇ ਨੰਬਰ ਵਨ ਇੱਕ ਜਿਹੜਾ ਬੈਨੀਫਿਟ ਹੁੰਦਾ ਕਿ ਵਾਲਾਂ ਵਾਸਤੇ ਬਹੁਤ ਹੀ ਵਧੀਆ ਹੁੰਦਾ, ਕਿਉਂਕਿ ਉਹਦੇ ਵਿੱਚ ਆਇਰਨ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੀ ਆ। ਆਇਰਨ ਜਿਹੜੀ ਆ ਖੂਨ ਬਣਾਉਣ ਦੇ ਵਿੱਚ, ਅਨੀਮੀਆ ਨੂੰ ਦੂਰ ਕਰਨ ਦੇ ਵਿੱਚ, ਜਿਹੜੀ ਅਨੀਮੀਆ ਦੀ ਖੂਨ ਦੀ ਕਮੀ ਨੂੰ ਦੂਰ ਕਰਨ ਦੇ ਵਿੱਚ ਫਾਇਦਾ ਪਹੁੰਚਾਉਂਦੀ ਆ, ਮਤਲਬ ਇੱਕ ਇਨੀਸ਼ੀਅਲ ਇੱਕ ਜ਼ਰੂਰੀ ਤੱਤ ਹੁੰਦਾ ਸਰੀਰ ਦੇ ਵਾਸਤੇ। ਤੇ ਅਗਲੇ ਉਹਦੇ ਵਿੱਚ ਐਂਟੀਆਕਸੀਡੈਂਟ ਹੁੰਦੇ ਆ ਜਿਹੜੇ ਕਿ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦੇ ਆ। ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਵਾਲ ਝੜਨ ਦੀ ਪ੍ਰੋਬਲਮ ਹੁੰਦੀ ਆ, ਤੇ ਤੁਸੀਂ ਜਿਹੜਾ ਕੜੀ ਪੱਤਾ ਆ ਖਾ ਸਕਦੇ ਆ, ਹਰ ਰੋਜ਼ ਆਪਣੀ ਡਾਈਟ ਵਿੱਚ ਸ਼ਾਮਲ ਕਰ ਸਕਦੇ ਆ। ਸੈਕੰਡ ਜਿਹੜਾ ਹੁੰਦਾ ਉਹ ਪੇਟ ਦੀਆਂ ਪ੍ਰੋਬਲਮਸ ਤੋਂ ਪਰੇ, ਜਿਹੜੀਆਂ ਪੇਟ ਦੀਆਂ ਸਮੱਸਿਆ ਹੁੰਦੀ, ਜੇ ਗੈਸ ਹੋ ਗਈ, ਪੇਟ ਦੀ ਗਰਮੀ ਹੋ ਗਈ, ਅਪਚਨ ਹੋ ਗਿਆ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਲਾਹੇਵੰਦ ਹੁੰਦਾ ਆ। ਕਿਉਂਕਿ ਅੱਜ ਕੱਲ੍ਹ ਜਿਹੜੀ ਪੇਟ ਦੀ ਸਮੱਸਿਆ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਲੋਕਾਂ ਨੂੰ, ਕਿਉਂਕਿ ਖਾਣਾ ਪੀਣਾ ਸਹੀ ਨਹੀਂ ਹੈਗਾ, ਫਾਸਟ ਫੂਡ ਖਾਂਦੇ ਆ, ਜ਼ਿਆਦਾ ਕੋਲਡ ਡਰਿੰਕਸ ਖਾ ਪੀਂਦੇ ਆ, ਜਾਂ ਫਿਰ ਇੱਦਾਂ ਦੀਆਂ ਚੀਜ਼ਾਂ ਖਾਂਦੇ ਜਿਹੜੀਆਂ ਨੇਚਰਲ ਨਹੀਂ ਹੁੰਦੀਆਂ ਹੈਗੀਆਂ। ਇਸ ਕਰਕੇ ਆਪਣੇ ਪੇਟ ਨੂੰ ਤੰਦਰੁਸਤ ਰੱਖਣ ਵਾਸਤੇ ਵੀ ਕੜੀ ਪੱਤਾ ਯੂਜ਼ ਕੀਤਾ ਜਾ ਸਕਦਾ। ਅਗਲੀ ਜਿਹੜੀ ਚੀਜ਼ ਹੁੰਦੀ ਹੈ ਬੈਨੀਫਿਟ, ਉਹ ਐਂਟੀ ਬੈਕਟੀਰੀਅਲ ਪ੍ਰਾਪਰਟੀ ਹੁੰਦੀ ਹੈ, ਉਹ ਸਕਿਨ ਵਾਸਤੇ ਬਹੁਤ ਵਧੀਆ। ਜਿਹਦੇ ਸਕਿਨ 'ਤੇ ਪਿੰਪਲਸ ਜ਼ਿਆਦਾ ਹੁੰਦੀਆਂ ਜਾਂ ਸਕਿਨ ਰੁੱਖੀ ਰਹਿੰਦੀ ਆ ਜਾਂ ਸਕਿਨ 'ਤੇ ਜ਼ਿਆਦਾ ਮਤਲਬ ਕਿ ਗਲੋ ਨਹੀਂ ਹੁੰਦਾ ਹੈਗਾ, ਉਹ ਵੀ ਕੜੀ ਪੱਤਾ ਜਿਹੜਾ ਆਪਣੀ ਡਾਈਟ ਦੇ ਵਿੱਚ ਐਡ ਕਰ ਸਕਦਾ, ਕੜੀ ਪੱਤੇ ਦਾ ਯੂਜ਼ ਕਰ ਸਕਦਾ। ਤੇ ਜਿਹੜਾ ਕੜੀ ਪੱਤਾ ਹੁੰਦਾ ਉਹਦਾ ਜਿਹੜਾ ਅਗਲਾ ਬੈਨੀਫਿਟ ਹੁੰਦਾ ਵੀ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦਾ। ਅੱਜ ਕੱਲ੍ਹ ਲੋਕਾਂ ਦਾ ਜਿਹੜਾ ਲਾਈਫ ਸਟਾਈਲ ਹੈਗਾ ਜ਼ਿਆਦਾਤਰ ਅਨਹੈਲਦੀ ਹੁੰਦਾ, ਖਾਣਾ ਪੀਣਾ ਸਹੀ ਨਹੀਂ ਹੈਗਾ, ਜ਼ਿਆਦਾ ਕੋਲਡ ਡਰਿੰਕਸ ਪੀਂਦੇ ਆ, ਮਿੱਠੇ ਵਾਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਆ, ਜ਼ਿਆਦਾ ਹਾਈ ਕਾਰਬ ਡਾਈਟ ਖਾਂਦੇ ਆ, ਜਾਂ ਫਿਰ ਜਿਹੜਾ ਪ੍ਰੋਸੈਸ ਫੂਡ ਹੁੰਦਾ ਆ ਉਹ ਖਾਂਦੇ ਆ, ਨੇਚਰਲ ਫਰੂਟ ਘੱਟ ਖਾਂਦੇ ਆ, ਤੇ ਸ਼ੂਗਰ ਲੈਵਲ ਵੱਧ ਜਾਂਦਾ ਹੈਗਾ। ਹਾਈ ਬਲੱਡ ਸ਼ੂਗਰ ਹੋਣ ਦੇ ਕਰਕੇ ਜਿਹੜੀ ਹਾਰਟ ਡਿਸੀਜ਼ ਹੋਣ ਲੱਗ ਪੈਂਦੀ ਹੈ, ਖੂਨ ਗਾੜਾ ਹੋਣ ਲੱਗ ਪੈਂਦਾ, ਸਾਹ ਚੜ੍ਹਨ ਲੱਗ ਪੈਂਦਾ, ਹਾਈ ਬਲੱਡ ਪ੍ਰੈਸ਼ਰ ਹੋਣ ਲੱਗ ਪੈਂਦਾ। ਤੇ ਆਪਣੇ ਲਾਈਫ ਸਟਾਈਲ ਨੂੰ ਸਹੀ ਕਰਨ ਦੇ ਨਾਲ ਨਾਲ, ਆਪਣੀ ਖੁਰਾਕ ਨੂੰ ਸਹੀ ਕਰਨ ਦੇ ਨਾਲ ਨਾਲ ਤੁਸੀਂ ਜਿਹੜਾ ਕੜੀ ਪੱਤਾ ਉਹਦੀ ਵਰਤੋਂ ਕਰ ਸਕਦੇ ਆ ਆਪਣੇ ਬਲੱਡ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ। ਬਾਕੀ ਜੋ ਵੀ ਤੁਹਾਡੀ ਟਰੀਟਮੈਂਟ ਚੱਲਦੀ ਹੈਗੀ ਆ ਉਹਦੇ ਨਾਲ ਨਾਲ ਤੁਸੀਂ ਕੜੀ ਪੱਤਾ ਵੀ ਯੂਜ਼ ਕਰ ਸਕਦੇ ਆ। ਅਗਲਾ ਜਿਹੜਾ ਇਹਦਾ ਬੈਨੀਫਿਟ ਹੁੰਦਾ ਲਿਵਰ ਵਾਸਤੇ। ਲਿਵਰ ਵਿੱਚ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਵੀ ਕਾਫੀ ਲਿਵਰ ਲੋਕਾਂ ਦਾ ਖਰਾਬ ਰਹਿੰਦਾ, ਉਹਦਾ ਵੀ ਕਾਰਨ ਇਹੀ ਹੁੰਦਾ ਜਾਂ ਫਿਰ ਮਤਲਬ ਖੁਰਾਕ ਸਹੀ ਨਹੀਂ ਹੈਗੀ, ਜਾਂ ਫਿਰ ਜਾਂ ਡਰਿੰਕ ਵਗੈਰਾ ਜ਼ਿਆਦਾ ਕਰਦੇ ਆ, ਫੈਟੀ ਲਿਵਰ ਹੋਣ ਲੱਗ ਪੈਂਦਾ। ਤੇ ਇਹਨਾਂ ਚੀਜ਼ਾਂ ਤੋਂ ਵੀ ਬਚਣਾ ਹੁੰਦਾ। ਤੇ ਨਾਲ ਤੁਸੀਂ ਜਿਹੜਾ ਕੜੀ ਪੱਤਾ ਹੈਗਾ ਲਿਵਰ ਨੂੰ ਇੱਕ ਤਰ੍ਹਾਂ ਡਿਟੌਕਸੀਫਾਈ, ਵੈਸੇ ਲਿਵਰ ਜਿਹੜਾ ਖੁਦ ਇੱਕ ਸਰੀਰ ਦਾ ਅੰਗ ਵਾ ਜਿਹੜਾ ਬੋਡੀ ਨੂੰ ਡਿਟੌਕਸੀਫਾਈ ਕਰਦਾ, ਉਹਨੂੰ ਕੋਈ ਚੀਜ਼ ਡਿਟੌਕਸੀਫਾਈ ਨਹੀਂ ਕਰ ਸਕਦੀ, ਬਟ ਉਹਦੀ ਵਰਕਿੰਗ ਨੂੰ ਸਹੀ ਕਰਨ ਵਾਸਤੇ ਤੁਸੀਂ ਕੜੀ ਪੱਤਾ ਆਪਣੇ ਓਵਰਆਲ ਲਾਈਫ ਸਟਾਈਲ ਦੇ ਨਾਲ ਨਾਲ ਯੂਜ਼ ਕਰ ਸਕਦੇ ਆ। ਮਤਲਬ ਹੋਰ ਵੀ ਬਹੁਤ ਸਾਰੇ ਇਹਦੇ ਬੈਨੀਫਿਟਸ ਹੁੰਦੇ ਆ ਕੜੀ ਪੱਤਾ ਦੇ, ਤੇ ਈਜ਼ੀਲੀ ਤੁਸੀਂ ਇਹਦਾ ਪੌਦਾ ਆਪਣੇ ਘਰ ਦੇ ਵਿੱਚ ਦੋ ਤਿੰਨ ਲਗਾ ਸਕਦੇ ਆ। ਤੇ ਇਹਦੇ ਖਾਣ ਦਾ ਕੀ ਤਰੀਕਾ ਹੁੰਦਾ, ਐਮਪਟੀ ਸਟਮਕ ਤੁਸੀਂ ਇਹਨੂੰ ਪਾਣੀ ਦੇ ਨਾਲ ਇਹਦੇ ਪੰਜ ਸੱਤ ਕੁ ਦਸ ਪੱਤੇ ਚੱਬ ਸਕਦੇ ਆ ਹਰੇਕ ਮਾਰਨਿੰਗ, ਜਾਂ ਫਿਰ ਤੁਸੀਂ ਇਹਨੂੰ ਜੋ ਵੀ ਸਬਜ਼ੀ ਵਗੈਰਾ ਦਾਲ ਬਣਾਉਂਦੇ ਆ ਉਹਦੇ ਵਿੱਚ ਉੱਤੇ ਪਾ ਕੇ ਕੱਟ ਕੇ ਪਾ ਕੇ ਖਾ ਸਕਦੇ ਆ, ਜਾਂ ਫਿਰ ਤੁਸੀਂ ਇਹਨੂੰ ਕੁੱਟ ਕੇ ਇਹਦਾ ਜੂਸ ਬਣਾ ਕੇ ਦੋ ਤਿੰਨ ਚਮਚੇ ਹਰ ਰੋਜ਼ ਪੀ ਸਕਦੇ ਆ। ਤੇ ਆਸ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਪਸੰਦ ਆਈ ਤੇ ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਿਓ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ।